ਰਣਜੀਤ ਐਵਨਿਊ ਅੰਮ੍ਰਿਤਸਰ ਵਿੱਚ ਆਯੋਜਿਤ pitex ਮੇਲੇ ਦੀ 19ਵੀਂ ਐਡੀਸ਼ਨ ਵਿੱਚ ਬਤੌਰ ਮੁੱਖ ਮਹਿਮਾਨ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਸ਼ਿਰਕਤ ਕੀਤੀ। ਦੇਸ਼ ਦੇ ਵੱਖ-ਵੱਖ ਰਾਜਾਂ ਤੋਂ ਆਏ ਉਦਮੀਆਂ, ਕਲਾਕਾਰਾਂ ਅਤੇ ਵਪਾਰੀਆਂ ਵੱਲੋਂ ਲਗਾਏ ਸਟਾਲਾਂ ਨੇ ਮੇਲੇ ਵਿੱਚ ਵਪਾਰੀਆਂ ਨਾਲ ਮੁਲਾਕਾਤ ਕੀਤੀ। ਉਹਨਾਂ ਆਖਿਆ ਕਿ ਇਹ ਮੇਲਾ ਅੰਮ੍ਰਿਤਸਰ ਦੀ ਆਰਥਿਕ ਪ੍ਰਗਤੀ, ਵਪਾਰਿਕ ਤਰੱਕੀ ਅਤੇ ਨਵੀਂ ਉਦਯੋਗਿਕ ਸੋਚ ਨੂੰ ਮਜ਼ਬੂਤ ਕਰਦਾ ਹੈ। ਇਸ ਮੌਕੇ ਪਿਆਰੇ ਲਾਲ ਸੇਠ, ਬਲਬੀਰ ਭਸੀਨ, ਕੌਂਸਲਰ ਵਿਕਾਸ ਸੋਨੀ, ਸਮੀਰ ਜੈਨ, ਮਹੇਸ਼ ਖੰਨਾ, ਰਾਜੀਵ ਖੰਨਾ, ਦੀਪਕ ਖੰਨਾ, ਅਮਿਤ ਸ਼ਰਮਾ, ਜੈਦੀਪ, ਭਾਰਤੀ ਸੂਦ, ਸ਼ਾਮ ਸੋਨੀ, ਰਾਘਵ ਸੋਨੀ ਤੇ ਹੋਰ ਸਾਰੇ ਮੌਜੂਦ ਸਨ।
ਇਹ ਆਪਣੇ ਅੰਮ੍ਰਿਤਸਰ ਦੇ ਐਗਜ਼ੈਕਟਿਵ ਡਾਇਰੈਕਟਰ ਨੇ ਜੀ ਬੀਐਨਆਈ।
ਸਾਡੇ ਕਰਕੇ ਇਹਨਾਂ ਦੇ ਲੱਗੇ ਨੇ। ਉਹ ਕਦੇ ਸਭ ਤੋਂ ਪਹਿਲੇ ਉੱਥੇ ਹੀ ਲੈ ਕੇ ਆਏ।
ਹਰ ਸਾਲ ਹੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ pitex ਜਿਹੜਾ ਮੇਲਾ ਕਰਵਾਇਆ ਜਾਂਦਾ ਹੈ, ਸੋ ਟ੍ਰੇਡ ਫੇਅਰ ਹੈ। ਸੋ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਵਾਇਆ ਜਾ ਰਿਹਾ ਹੈ। ਸਭ ਤੋਂ ਪਹਿਲਾਂ ਤੇ ਮੈਂ ਚੈਂਬਰ ਆਫ ਕਮਰਸ ਨੂੰ ਮੁਬਾਰਕਬਾਦ ਦਿੰਦਾ, ਇਹਨਾਂ ਦਾ ਧੰਨਵਾਦ ਵੀ ਕਰਨਾ, ਜਿਹੜੇ ਹਰ ਸਾਲ ਹੀ ਅੰਮ੍ਰਿਤਸਰ ਨੂੰ ਟ੍ਰੇਡ ਫੇਅਰ ਵਾਸਤੇ ਚੂਜ਼ ਕਰਦੇ ਨੇ। ਸੋ ਮੈਂ ਸਮਝਦਾ ਇਹ ਪੰਜਾਬ ਲੈਵਲ ਦਾ ਨਹੀਂ, ਨੈਸ਼ਨਲ ਲੈਵਲ ਦਾ ਨਹੀਂ, ਇੰਟਰਨੈਸ਼ਨਲ ਲੈਵਲ ਦਾ ਟ੍ਰੇਡ ਫੇਅਰ ਹੈ। ਸੋ ਇੱਥੇ ਸਾਰੇ ਵਰਲਡ ਚੋਂ ਟ੍ਰੇਡਰ ਵੀ ਆਉਂਦੇ ਨੇ, ਇੰਡਸਟਰੀਲਿਸਟ ਵੀ ਆਉਂਦੇ ਨੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਇਸ ਸਾਲ ਇਹਨਾਂ ਨੇ 600 ਦੇ ਕਰੀਬ, 600 ਜਿਹੜੇ ਸਟਾਲਸ ਨੇ ਉਹ ਇੱਥੇ ਲਾਏ ਨੇ, ਜਿਹੜੇ ਨੈਸ਼ਨਲ ਲੈਵਲ ਦੇ ਵੀ ਨੇ, ਇੰਟਰਨੈਸ਼ਨਲ ਲੈਵਲ ਦੇ ਵੀ ਨੇ। ਸੋ ਇਹਦੇ ਨਾਲ ਸਾਡਾ ਖਾਸ ਕਰਕੇ ਜਿਹੜੀ ਲੇਟੈਸਟ ਟੈਕਨੋਲੋਜੀ ਆ, ਉਹ ਵੀ ਸ਼ੇਅਰ ਹੁੰਦੀ ਆ ਇੱਕ ਦੂਜੇ ਨਾਲ। ਹਿੰਦੁਸਤਾਨ ਦੇ ਵੀ ਇੱਥੇ ਸਾਰੇ ਟ੍ਰੇਡਰ ਆਏ ਨੇ, ਇੰਡਸਟਰੀਲਿਸਟ ਆਏ ਨੇ, ਨੈਸ਼ਨਲ ਲੈਵਲ ਦੇ ਵੀ ਇੱਥੇ ਆਏ ਨੇ। ਸੋ ਜਿਹੜਾ ਟ੍ਰੇਡ ਫੇਅਰ ਇੱਥੇ ਹੁੰਦਾ, ਇਹਦੇ ਨਾਲ ਸਾਨੂੰ ਬਹੁਤ ਵੱਡਾ, ਖਾਸ ਕਰਕੇ ਪੰਜਾਬ ਨੂੰ ਬਹੁਤ ਵੱਡਾ ਬੈਨੀਫਿਟ ਹੁੰਦਾ। ਸੋ ਇਹ ਜਿਹੇ ਟ੍ਰੇਡ ਫੇਅਰ ਜਿਹੜੇ ਨੇ ਉਹ ਹੋਣੇ ਚਾਹੀਦੇ ਨੇ। ਉਹਦੇ ਨਾਲ ਸਾਡਾ ਵਪਾਰ ਵੀ ਵੱਧਦਾ, ਸਾਡਾ ਪੰਜਾਬ ਦਾ ਰੈਵਨਿਊ ਵੀ ਵੱਧਦਾ।